ਮੈਂ ਬਲਵਿੰਦਰ ਸਿੰਘ ਮਹਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ। ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ 2 ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਪਰਿਵਾਰ ਸਮੇਤ ਤੇ 20 ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, 20 ਦਿਨਾਂ ਦੀ ਨੂੰ ਤੇ।
20 ਦਿਨ ਦਾ ਬੱਚਾ ਹੈਗਾ, ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ, ਉੱਥੇ ਸਾਨੂੰ ਬਾਹਰ ਰੱਖਿਆ ਕੋਲ।
ਬਰਨਾਲਾ ਸਿਟੀ 2 ਦੇ ਵਿੱਚ।
ਹਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਵੀਰ ਸਿੰਘ, DSP ਬਰਨਾਲਾ। ਅੱਜ ਸਵੇਰ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਅਫਵਾਹ ਫੈਲਾਈ ਜਾ ਰਹੀ ਹੈ ਕਿ ਥਾਣਾ ਸਿਟੀ 2 ਬਰਨਾਲਾ ਦੀ ਪੁਲਿਸ ਵੱਲੋਂ ਇੱਕ 20 ਦਿਨਾਂ ਦੀ ਬੱਚੀ ਨੂੰ ਥਾਣੇ ਲਿਆ ਕੇ ਹਵਾਲਾਤ ਵਿੱਚ ਬੰਦ ਕੀਤਾ ਗਿਆ ਉਸ ਦੀ ਮਾਂ ਸਮੇਤ। ਇਸ ਸੰਬੰਧੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਮਾਮਲਾ ਆ, ਇਹਦੇ ਵਿੱਚ ਇੱਕ ਸੁਖਚਰਨ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ ਕਿ ਜਿਹਦੇ ਵਿੱਚ ਉਹਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਸਨ ਕਿ ਉਸ ਦਾ ਇੱਕ ਪਲਾਟ ਬਾਬਾ ਦੀਪ ਸਿੰਘ ਨਗਰ ਬਰਨਾਲਾ ਵਿਖੇ ਹੈ, ਜਿਹਦੇ ਪਲਾਟ ਦੇ ਗੁਆਂਢ ਵਿੱਚ ਸੁਖਜੀਤ ਕੌਰ ਤੇ ਉਸਦੇ ਬੇਟੇ ਦਵਿੰਦਰ ਸਿੰਘ ਲਵਲੀ ਤੇ ਹੈਪੀ ਸਿੰਘ ਰਹਿੰਦੇ ਨੇ, ਜਿਨ੍ਹਾਂ ਵੱਲੋਂ ਉਸਦੇ ਪਲਾਟ ਦੀ ਨੀਂਹ ਦੇ ਨਾਲ ਪਾਣੀ ਛੱਡਿਆ ਜਾਂਦਾ ਹੈ ਤੇ ਬਾਰ-ਬਾਰ ਲੜਾਈ ਝਗੜਾ, ਗਾਲੀ ਗਲੋਚ ਵਗੈਰਾ ਕੀਤਾ ਜਾਂਦਾ ਹੈ। ਸੋ ਮਾਮਲਾ ਨੁਕਸੇ ਅਮਨ ਦਾ ਪਾਇਆ ਜਾਣ ਕਰਕੇ ਸੁਖਜੀਤ ਕੌਰ ਅਤੇ ਉਸਦੇ ਬੇਟੇ ਦਵਿੰਦਰ ਸਿੰਘ ਲਵਲੀ ਦੇ ਖਿਲਾਫ 107, 151 CrPC ਧਾਰਾ ਤਹਿਤ ਕਾਰਵਾਈ ਕਰਕੇ ਦੋਨਾਂ ਨੂੰ ਬੰਦ ਹਵਾਲਾਤ ਥਾਣਾ ਕੀਤਾ ਗਿਆ ਸੀ ਅਤੇ ਮਾਣਯੋਗ SDM Barnala ਦੇ ਪੇਸ਼ ਕਰਕੇ ਦੋਨਾਂ ਨੂੰ ਬਰਜ਼ਮਾਨਤ ਰਿਹਾ ਕੀਤਾ ਗਿਆ। ਇਹ ਜੋ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਛੋਟੀ ਬੱਚੀ ਨੂੰ ਸ਼ੋਅ ਕੀਤਾ ਜਾ ਰਿਹਾ ਹੈ, ਉਹ ਬੱਚੀ ਨੂੰ ਅਤੇ ਉਸਦੀ ਮਾਂ ਨੂੰ ਕਿਸੇ ਵੀ ਪੁਲਿਸ ਮੁਲਾਜ਼ਮ ਵੱਲੋਂ ਕਿਸੇ ਵੀ ਥਾਣੇ ਚੌਕੀ ਵਿੱਚ ਨਹੀਂ ਲਿਆਂਦਾ ਗਿਆ।